ਪੁਲਿਸ ਕਰਮਚਾਰੀ ਜਿੱਥੇ ਸ਼ਹਿਰ ਦੀ ਸੁਰੱਖਿਆ ਅਤੇ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਆਪਣੀ ਡਿਊਟੀ ਨਿਭਾਉਂਦੇ ਹਨ, ਤੇ ਕੁਝ ਪੁਲਿਸ ਕਰਮਚਾਰੀ ਇਹੋ ਜਿਹੇ ਵੀ ਹਨ ਜੋ ਇਨਸਾਨੀਅਤ ਦੀ ਸੇਵਾ ਨੂੰ ਆਪਣਾ ਫਰਜ਼ ਸਮਝਦੇ ਨੇ। ਇਹੋ ਜਿਹੀ ਇੱਕ ਮਿਸਾਲ ਵੇਖਣ ਨੂੰ ਮਿਲੀ ਜੀਟੀ ਰੋਡ ਨਹਿਰੀ ਦਫ਼ਤਰ ਚੌਂਕ ਦੇ ਸਾਹਮਣੇ ਆਪਣੀ ਡਿਊਟੀ ਨਿਭਾ ਰਹੇ ਏਐਸਆਈ ਬਲਵਿੰਦਰ ਸਿੰਘ ਨੂੰ। ਉਹਨਾਂ ਦੱਸਿਆ ਕਿ ਪਿਛਲੇ ਹਫਤੇ ਗੱਡੀ ਵਾਲੇ ਦੇ ਨਾਲ ਇੱਕ ਅਪਾਹਜ ਔਰਤ ਆਪਣੀ ਵੀਲ ਚੇਅਰ ਤੇ ਜਾ ਰਹੇ ਸਨ ਤੇ ਗੱਡੀ ਨਾਲ ਉਹਨਾਂ ਦੀ ਟੱਕਰ ਹੋ ਗਈ ਅਤੇ ਐਕਸੀਡੈਂਟ ਕਾਰਨ ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਅਤੇ ਉਸ ਦੇ ਵਹੀਕਲ ਦਾ ਵੀ ਨੁਕਸਾਨ ਹੋਇਆ, ਜਿਸ ਦੇ ਚੱਲਦਿਆਂ ਏਐਸਆਈ ਬਲਵਿੰਦਰ ਸਿੰਘ ਨੇ ਗੱਡੀ ਚਾਲਕ ਨੂੰ ਰੋਕਿਆ ਅਤੇ ਉਸ ਨੂੰ ਔਰਤ ਦਾ ਇਲਾਜ ਕਰਵਾਉਣ ਲਈ ਕਿਹਾ। ਏਐਸਆਈ ਬਲਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਵਧੀਆ ਕਾਰਜ ਕੀਤਾ ਗਿਆ, ਜਿਸ ਤੋਂ ਬਾਅਦ ਪੂਰੀ ਤਰ੍ਹਾਂ ਠੀਕ ਹੋ ਕੇ ਉਹ ਔਰਤ ਉਹਨਾਂ ਦਾ ਧੰਨਵਾਦ ਕਰਨ ਲਈ ਪਹੁੰਚੇ। ਇਸ ਚੌਂਕ ਦੇ ਆਸ-ਪਾਸ ਦੇ ਦੁਕਾਨਦਾਰਾਂ ਨੇ ਵੀ ਪੁਲਿਸ ਵੱਲੋਂ ਕੀਤੇ ਗਏ ਇਸ ਕਾਰਜ ਦੀ ਸ਼ਲਾਘਾ ਕੀਤੀ।
ਕਹਿੰਦੇ ਨੇ ਸੇਵਾ ਹੀ ਸੱਚਾ ਧਰਮ ਹੈ ਔਰ ਅਸੀਂ ਅੱਜ ਇੱਕ ਤੁਹਾਨੂੰ ਐਸੀ ਮਿਸਾਲ ਜਿਹੜੀ ਪੇਸ਼ ਕੀਤੀ ਗਈ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਔਰ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਨੇ ਆਪਣਾ ਇਹ ਫਰਜ਼ ਨਿਭਾਇਆ, ਆਪਣਾ ਧਰਮ ਨਿਭਾਇਆ ਹੈ। ਅਸੀਂ ਖੜੇ ਹਾਂ ਜੀ ਜਿਹੜਾ ਨਹਿਰ ਵਾਲਾ ਚੌਂਕ ਆਂਦਾ ਹੈ, ਨਹਿਰ ਦਫ਼ਤਰ ਵਾਲਾ ਚੌਂਕ, ਜੀਟੀ ਰੋਡ ਰੇਲਵੇ ਸਟੇਸ਼ਨ ਦੇ ਬਾਹਰ, ਉੱਥੇ ਆਪਣੀ ਟ੍ਰੈਫਿਕ ਡਿਊਟੀ ਦੇ ਰਹੇ ਏਐਸਆਈ ਸਾਹਿਬ ਸਾਡੇ ਨਾਲ ਖੜੇ ਨੇ, ਬਲਵਿੰਦਰ ਸਿੰਘ ਜੀ। ਔਰ ਪਿਛਲੇ ਦਿਨੀ ਇੱਕ ਘਟਨਾ ਹੋਈ ਸੀ ਇੱਥੇ, ਐਕਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ। ਜਿਹੜੇ ਇਹ ਤੁਸੀਂ ਦੇਖ ਰਹੇ ਹੋ ਮਾਤਾ ਜੀ, ਲਗਭਗ ਉਮਰ ਪਚਵੰਜਾ ਸਾਲ, ਸੁਰਿੰਦਰ ਕੌਰ ਨੇ, ਕੋਟ ਖਾਲਸਾ ਵਾਸੀ, ਉਹ ਹੈਂਡੀਕੈਪ ਨੇ, ਅਪਾਹਿਜ ਨੇ। ਇਹਨਾਂ ਦਾ ਕੋਈ ਐਕਸੀਡੈਂਟ ਹੋ ਗਿਆ ਸੀ ਔਰ ਬਲਵਿੰਦਰ ਭਾਜੀ ਨੇ ਜਿਹੜੇ ਲਾਗੇ ਖੜੇ ਨੇ ਸਾਡੇ ਐਸਆਈ ਸਾਹਿਬ, ਇਹਨਾਂ ਨੇ ਜਿਹੜਾ ਗੱਡੀ ਵਾਲਿਆਂ ਨਾਲ ਐਕਸੀਡੈਂਟ ਹੋਇਆ ਸੀ ਉਹਨਾਂ ਨੂੰ ਰੋਕ ਕੇ ਉਹਨਾਂ ਨੂੰ ਥੋੜ੍ਹਾ ਸਮਝਾਇਆ ਬੁਝਾਇਆ ਔਰ ਉਹਨਾਂ ਕੋਲੋਂ ਇਹਨਾਂ ਦਾ ਇਲਾਜ ਵਾਸਤੇ ਸਾਰਾ ਖਰਚਾ ਵੀ ਕਰਵਾਇਆ ਔਰ ਖੁਦ ਵੀ ਸਾਰੀ ਮਦਦ ਕੀਤੀ ਹੈ। ਆਓ ਜਾਣਦੇ ਹਾਂ ਕੀ ਕਹਿੰਦੇ ਨੇ ਬਲਵਿੰਦਰ ਭਾਜੀ। ਜੀ ਬਲਵਿੰਦਰ ਭਾਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Fastway ਨਿਊਜ਼ ਟੀਮ ਦੇ ਨਾਲ, ਤੁਹਾਡਾ ਸਵਾਗਤ ਹੈ ਜੀ।
Thank you ਜੀ।
ਸਰ, ਕੀ ਕਹੋਗੇ, ਕੀ ਇਨਸੀਡੈਂਟ ਹੋਇਆ ਸੀ ਸਾਰਾ, ਥੋੜਾ ਵੇਰਵੇ ਨਾਲ ਦੱਸੋ ਜੀ।
ਇੱਕ ਹਫਤਾ ਕੁ ਹੋ ਗਿਆ ਜੀ ਇਸ ਗੱਲ ਨੂੰ। ਸਕਾਰਪੀਓ ਗੱਡੀ ਤੇ ਕੋਈ ਜਾ ਰਹੇ ਸੀ ਪਰਸਨ, ਇਹਨਾਂ ਦੀ ਗੱਡੀ ਨੀਵੀਂ ਹੋਣ ਕਰਕੇ ਉਹਨਾਂ ਨੂੰ, ਉਹਨਾਂ ਦੀ ਗੱਡੀ ਉੱਚੀ ਹੋਣ ਕਰਕੇ ਡਰਾਈਵਰ ਦੇਖ ਨਹੀਂ ਸਕਿਆ ਤੇ ਇਹਨਾਂ ਦੇ ਭੈਣ ਜੀ ਹੋਣਾ ਦੇ ਜਿਹੜੇ ਟੋਟਲ ਗੱਡੀ ਲਾਉਂਸ ਹੋ ਗਈ। ਕਾਫੀ ਇਹਨਾਂ ਦਾ ਬਚਾਅ ਹੋ ਗਿਆ, ਲੇਕਿਨ ਇਹਨਾਂ ਦੀ ਗੱਡੀ ਜਿਹੜੀ ਭੱਜ ਟੁੱਟ ਗਈ, ਸਾਰੀ ਚੂਰ ਹੋ ਗਈ ਸੀ। ਤੇ ਉਹ ਮੌਕੇ ਤੇ ਮੈਂ ਫਿਰ ਇਹਨਾਂ ਨੂੰ ਕੁਝ ਸੱਟਾਂ ਵੀ ਆਈਆਂ ਤੇ ਉਹਨਾਂ ਸੱਟਾਂ ਦਾ ਫਿਰ ਇਲਾਜ ਕਰਾਉਣ ਵਾਸਤੇ ਉਸੇ ਗੱਡੀ ਦੇ ਵਿੱਚ ਲੈ ਕੇ ਉਰੀ ਹਸਪੀਟਲ ਪੁੱਤਰੀ ਘਰ ਅੱਗੇ ਲੈ ਕੇ ਗਿਆ ਤੇ ਇਹਨਾਂ ਭੈਣ ਜੀ ਹੋਣਾ ਦਾ ਕੋਈ ਕਰੀਬ ਪੰਜ ਹਜ਼ਾਰ ਰੁਪਈਆ ਖਰਚਾ ਆਇਆ ਇਲਾਜ ਤੇ, ਉਹ ਕਰਵਾਇਆ। ਤੇ ਇਹਨਾਂ ਦੀ ਸਹਿਮਤੀ ਨਾਲ ਫਿਰ ਮੈਂ ਕਿਹਾ ਭੈਣ ਜੀ ਹੋਣਾ ਨੂੰ ਵੀ ਦੱਸੋ ਤੁਸੀਂ ਕੀ ਚਾਹੁੰਦੇ ਹੋ? ਮੈਂ ਕਿਹਾ ਜੀ ਗੱਡੀ ਮੈਂ ਮੇਰੀ ਤੇ ਗੱਡੀ ਕਾਫੀ ਲੋਸ ਹੋ ਗਈ। ਉਹ ਗੱਡੀ ਦਾ ਫਿਰ ਪੰਦਰਾਂ ਹਜ਼ਾਰ ਰੁਪਈਆ ਕੈਸ਼ ਉਹਨਾਂ ਕੋਲ ਦਵਾਇਆ ਤੇ ਪੰਜ ਹਜ਼ਾਰ ਹਸਪੀਟਲ ਦਵਾ ਕੇ ਭੈਣ ਜੀ ਹੋਣਾ ਦੀ ਹੱਕ ਰਸੀ ਕਰਾਈ। ਇਹ ਸਪੈਸ਼ਲ ਅੱਜ ਇੱਧਰ ਨੂੰ ਲੰਘ ਰਹੇ ਸੀ ਤੇ ਮੈਨੂੰ ਵੇਖ ਕੇ ਕਿ ਮੈਨੂੰ ਕਹਿੰਦੇ ਕਿ ਤੁਹਾਡਾ ਧੰਨਵਾਦ, ਤੇ ਮੈਂ ਇਹਨਾਂ ਨੂੰ ਕਿਹਾ ਕਿ ਭੈਣ ਜੀ ਨਹੀਂ, ਧੰਨਵਾਦ ਵਾਲੀ ਕੋਈ ਨਹੀਂ, ਇਹ ਤੇ ਸਾਡੀ ਡਿਊਟੀ ਹੈ।
ਬਸ ਇੰਨੀ ਗੱਲ।
ਇਹ ਕਿੰਨਾ ਕੁ ਮਨ ਖੁਸ਼ ਹੁੰਦਾ ਜੀ ਇਹੋ ਜਿਹੀ ਸੇਵਾ ਕਰਕੇ? ਤੁਸੀਂ ਆਪਣੀ ਡਿਊਟੀ ਵੀ ਕਰ ਰਹੇ ਹੋ, ਅੱਛੀ ਗੱਲ ਹੈ, ਟ੍ਰੈਫਿਕ ਨੂੰ ਰੈਗੂਲੇਟ ਕਰ ਰਹੇ ਹੋ ਤੁਸੀਂ, ਦੇਖ- ਦੇਖੀਦਾ ਇੱਧਰ ਨੂੰ ਕਰ।
ਨਹੀਂ ਨਹੀਂ, ਵੇਖੋ ਜੀ, ਖੁਸ਼ੀ ਦੀ ਤੇ ਕੋਈ ਹੱਦ ਨਹੀਂ ਰਹਿੰਦੀ, ਕਿਉਂਕਿ ਜਦੋਂ ਤੁਰੰਤ ਕਿਸੇ ਦੀ ਸੈਟਿਸਫਾਈ, ਕਿਸੇ ਨੂੰ ਤੁਰੰਤ ਕਿਸੇ ਦਾ ਨਿਆਂ ਦੇ ਦੇਣਾ, ਉਹਦੇ ਨਾਲ ਦੀ ਖੁਸ਼ੀ ਤੇ ਹੋ ਹੀ ਨਹੀਂ ਸਕਦੀ ਜੀ। ਫਿਰ ਖਾਸ ਤੌਰ ਤੇ ਵੈਸੇ ਵੀ ਫਰਜ਼ ਬਣਦਾ ਹੈ ਤੇ ਵਿਚਾਰੇ ਅੱਗੇ ਹੈਂਡੀਕੈਪਟ ਨੇ, ਤੇ ਇਨ ਮੇਰੀ ਕੋਸ਼ਿਸ਼ ਸੀ ਕਿ ਇਹ ਮਹਿਸੂਸ ਨਾ ਕਰਨ ਵੀ ਮੈਂ ਗਰੀਬਣੀ ਆ, ਮੈਨੂੰ ਕਿ ਪੁੱਛ ਪ੍ਰਤੀਤ ਨਹੀਂ। ਮੇਰੇ ਤਿੰਨ ਘੰਟੇ ਉਸ ਕੰਮ 'ਚ ਲੱਗੇ ਤੇ ਮੈਂ ਆਪਣੇ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਸੀਨੀਅਰ ਅਫਸਰਾਂ ਦੇ, ਤੇ ਮੈਂ ਚੌਂਕ ਛੱਡ ਕੇ ਤੇ ਇਹਨਾਂ ਦਾ ਇਲਾਜ ਕਰਾ ਕੇ ਇਹਨਾਂ ਨੂੰ।
ਮਤਲਬ ਜਿਹੜੀ ਆਪਣੀ ਤੁਸੀਂ ਡੇਲੀ ਡਿਊਟੀ ਕਰਦੇ ਹੋ, ਉਹਦੇ ਵਿੱਚ ਇੱਕ ਆਪਣਾ ਸੇਵਾ ਦਾ ਫਰਜ਼ ਵੀ ਨਿਭਾਇਆ ਹੈ, ਇੱਕ ਧਰਮ ਨਿਭਾਇਆ ਹੈ, ਇਸ ਕਰਕੇ ਇਹ ਬਹੁਤ ਜ਼ਰੂਰੀ ਸਮਝਦੇ ਤੁਸੀਂ, ਹਨਾ?
ਨਹੀਂ ਜੀ, ਉਹ ਤਾਂ ਦੋਨੋਂ ਫਰਜ਼ ਹੈ, ਟ੍ਰੈਫਿਕ ਦੇ ਨਾਲ ਨਾਲ ਜਾਨ ਮਾਲ ਦੀ ਰਾਖੀ ਜਿਹੜੀ ਆ ਉਹ ਵੀ ਸਾਡਾ ਫਰਜ਼ ਹੈ ਜੀ। ਤੇ ਕੋਸ਼ਿਸ਼ ਕਰੀਦੀ ਹੈ ਕਿ ਗੁਰੂ ਰਾਮਦਾਸ ਦੀ ਨਗਰੀ 'ਚ ਜਿੰਨੀ ਵੀ ਸੇਵਾ ਕਰ ਸਕੀ ਕਰੀਏ।
ਚਲੋ ਜੀ, ਬਹੁਤ ਧੰਨਵਾਦ ਇਹਨਾਂ ਦਾ Fastway ਨਿਊਜ਼ ਟੀਮ ਵੱਲੋਂ ਵੀ, ਔਰ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਨੇ। ਗੱਲ ਕਰਦੇ ਹਾਂ ਮਾਤਾ ਜੀ ਨਾਲ। ਇਹ ਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਹਾਂਜੀ, ਸੁਰਿੰਦਰ ਕੌਰ।
ਕਿੱਥੇ ਰਹਿੰਦੇ ਹੋ ਜੀ ਔਰ ਕੀ ਗੱਲ ਹੋਈ ਸੀ ਉਸ ਦਿਨ?
ਦੇ ਖਾਲਸਾ। ਇੱਦਾਂ ਲੰਘਣ ਡਈ ਸਾਂ ਭਾਜੀ, ਲੰਘਦਿਆਂ ਲੰਘਦਿਆਂ ਗੱਡੀ ਲੈ ਗਈ ਧੂ ਕੇ। ਭਾਜੀ ਉਹਨਾਂ ਦਾ ਸ਼ੁਕਰੀਆ ਹੈਗੇ ਮੌਕੇ 'ਤੇ ਜਿਨ੍ਹਾਂ ਨੇ ਮੇਰੀ ਜਾਨ ਬਚਾਈ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਔਰ ਸਾਰਾ ਇਲਾਜ ਦਾ ਖਰਚਾ ਜਾਂ ਨੁਕਸਾਨ ਦਾ ਖਰਚਾ ਵੀ?
ਇਲਾਜ ਦਾ ਖਰਚਾ ਉਹ ਉਹਨਾਂ ਨੇ ਉਹਨਾਂ ਕੋਲ ਦਵਾਇਆ ਜਿਨ੍ਹਾਂ ਨੇ ਸੱਟਾਂ ਲਾਈਆਂ ਸੀ।
ਮਨ ਨੂੰ ਖੁਸ਼ੀ ਮਿਲਦੀ ਹੈ ਜੀ, ਇਹੋ ਜਿਹੇ ਇਨਸਾਨ ਹੈ ਜਿਹੜੇ ਵਾਕਈ ਹੀ ਬੇਸਹਾਰਾ ਜਾਂ ਜੇ ਕੋਈ ਵਿਚਾਰੇ ਕੋਈ ਅਪਾਹਿਜ ਨੇ ਜਾਂ ਜੇ ਕੋਈ ਅਹ, ਜਿਨ੍ਹਾਂ ਦਾ ਕੋਈ ਸਾਥ ਦੇਣ ਵਾਲਾ ਨੇ, ਉਹਨਾਂ ਦਾ ਸਾਥ ਦਿੰਦੇ ਨੇ ਜੀ।
ਮਨ ਨੂੰ ਖੁਸ਼ੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸਾਥ ਦਿੰਦੇ ਆ ਜੀ, ਬਹੁਤ ਚੰਗੀ ਗੱਲ ਕੀਤੀ, ਵਾਹਿਗੁਰੂ ਨੇ ਕਿਰਪਾ ਕੀਤੀ।
ਵਾਹਿਗੁਰੂ ਦੀ ਬਹੁਤ ਕਿਰਪਾ ਇਹਨਾਂ ਦੇ, ਮਤਲਬ ਇਸ ਤਰ੍ਹਾਂ ਹੀ ਜੀ ਸੇਵਾ ਕਰ ਰਹੇ ਨੇ, ਆਪਣੀ ਡਿਊਟੀ ਵੀ ਕਰ ਰਹੇ ਨੇ।
ਹਾਂਜੀ ਹਾਂਜੀ, ਸੇਵਾ ਕੀਤੀ ਹੈ ਉਹਨਾਂ ਨੇ, ਚਲੋ ਆਪਣਾ ਫਰਜ਼ ਨਿਭਾਇਆ ਅਤੇ ਮੇਰੀ ਚਲੋ ਨਾਲ ਟਾਈਮ ਆਪਣਾ ਤੋੜ ਕੇ ਅਤੇ ਹੋਸਪਿਟਲ ਖੜ੍ਹਿਆ, ਇਲਾਜ ਕਰਵਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦੀ।
ਸੋ ਇਸ ਸੇਵਾ ਦੇ ਨੇਕ ਕੰਮ ਵਿੱਚ ਤੁਸੀਂ ਦੇਖ ਸਕਦੇ ਹੋ ਸਹਿਯੋਗ ਰਹਿੰਦਾ ਹੈ ਇਹਨਾਂ ਦਾ, ਜਿਹੜੇ ਪੁਲਿਸ ਕਰਮਚਾਰੀ ਅਧਿਕਾਰੀ ਆਪਣੀ ਡਿਊਟੀ ਦੇ ਰਹੇ ਨੇ। ਸਾਡੇ ਨਾਲ ਖੜੇ ਨੇ ਰੋਸ਼ਨ ਲਾਲ ਜੀ, ਇਹ ਵੀ ਸਾਰੀ ਦਿਹਾੜੀ ਇੱਥੇ ਦੁਕਾਨਦਾਰੀ ਇਹਨਾਂ ਦੀ ਹੁੰਦੀ ਹੈ ਔਰ ਇਹ ਦੇਖਦੇ ਨੇ ਚੌਂਕ ਦੇ ਵਿੱਚ ਟ੍ਰੈਫਿਕ ਨਿਕਲਦਾ ਜਾਂ ਕੁਛ ਇਹੋ ਜਿਹਾ ਇੰਸੀਡੈਂਟ ਹੋ ਜੇ, ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਰੋਸ਼ਨ ਜੀ, ਕੀ ਕਹੋਗੇ, ਕਾਹਦਾ ਆਪਣਾ ਕਾਰੋਬਾਰ ਹੈ, ਕੀ ਕੰਮ ਕਰਦੇ ਹੋ?
ਸਰ, ਮੇਰੀ ਸਟੇਸ਼ਨ ਦੇ ਆਊਟਸਾਈਡ 'ਤੇ ਬਿਲਕੁਲ ਚੌਂਕ 'ਚ ਦੁਕਾਨ ਹੈ ਅਤੇ ਮੇਰਾ ਕੱਪੜੇ ਦਾ ਕੰਮ ਹੈ ਅਤੇ ਮੈਂ ਇਹੋ ਦੇਖਦਾ ਸਾਰੀ ਦਿਹਾੜੀ ਇਹ ਸਰਦਾਰ ਸ਼੍ਰੀ ਬਲ- ਬਲਵਿੰਦਰ ਸਿੰਘ ਜੀ ਬੜੇ ਇਮਾਨਦਾਰੀ ਨਾਲ ਡਿਊਟੀ ਨਿਭਾਉਂਦੇ ਨੇ ਅਤੇ ਆਉਂਦੇ ਜਾਂਦੇ ਨੂੰ ਵੀ ਬੜੇ ਪਿਆਰ ਨਾਲ ਗਾਈਡ ਕਰਦੇ ਨੇ। ਜੇ ਕੋਈ ਮਿਸਗਾਈਡ ਕਰਦਾ ਜਾਂ ਕੋਈ ਰੈੱਡ ਲਾਈਟ ਕਰਦਾ, ਉਹਨੂੰ ਵੀ ਬੜੇ ਪਿਆਰ ਨਾਲ ਲੰਘਾਉਂਦੇ ਨੇ ਔਰ ਪਿਆਰ ਨਾਲ ਸਮਝਾਉਂਦੇ ਨੇ ਵੀ ਕਾਕਾ ਦੇਖੋ, ਤੁਹਾਡੀ ਛੋਟੀ ਜਿਹੀ ਗਲਤੀ ਨਾਲ ਕਿਸੇ ਦਾ ਐਕਸੀਡੈਂਟ ਹੋ ਸਕਦਾ। ਤੁਸੀਂ ਰੈੱਡ ਲਾਈਟ ਕ੍ਰੋਸ ਕਰਦੇ ਹੋ, ਅਗਲਾ ਦੂਜਾ ਹੱਥ ਵਾਲਾ ਆਦਮੀ ਕੋਈ ਫਾਸਟ ਹੁੰਦਾ ਹੋਊਗਾ ਤਾਂ ਐਕਸੀਡੈਂਟ ਹੋ ਸਕਦਾ, ਜਾਨੀ ਨੁਕਸਾਨ ਸਭ ਦਾ ਹੋ ਸਕਦਾ। ਇਸ ਕਰਕੇ ਬੜੇ ਪਿਆਰ ਨਾਲ ਸਮਝਾ ਕੇ ਉਹਨਾਂ ਨੂੰ ਗਾਈਡ ਕਰਕੇ ਤੇ ਉਹਨਾਂ ਨੂੰ ਛੱਡ ਦਿੰਦੇ ਨੇ। ਅਤੇ ਇਹ ਜਿਹੜਾ ਦਸ ਦਿਨ ਪਹਿਲਾਂ ਜਿਹੜਾ ਕਿ ਮੌਕੇ 'ਤੇ ਮਤਲਬ ਐਕਸੀਡੈਂਟ ਹੋਇਆ ਮਾਤਾ ਜੀ ਦਾ, ਇਹ ਵੀ ਇਹਨਾਂ ਨੇ ਬੜੇ ਪਿਆਰ ਨਾਲ ਸੋਲਵ ਕੀਤਾ। ਇਹਨਾਂ ਨੂੰ ਇਹਨਾਂ ਨੇ ਮੁਆਵਜ਼ਾ ਵੀ ਦਵਾਇਆ ਔਰ ਇਹਨਾਂ ਦਾ ਇਲਾਜ ਵੀ ਉਹਨਾਂ ਕੋਲੋਂ ਦਵਾਇਆ। ਮਤਲਬ ਮਾਤਾ ਜੀ ਇਹਨਾਂ ਦਾ ਧੰਨਵਾਦ ਬਕਾਇਦਾ ਘਰੋਂ ਕਰਨ ਵਾਸਤੇ ਆਏ ਸੀ। ਗੱਲ ਕਿ ਉਹ ਅਪਾਹਜ ਨੇ, ਉਹ ਅਪਾਹਜ ਹੋਣ ਦੇ ਬਾਵਜੂਦ ਵੀ ਉਹ ਇਹਨਾਂ ਦਾ ਧੰਨਵਾਦ ਕਰਨ ਆਈ ਆ ਵੀ ਸ਼ੁਕਰ ਆ ਤੁਹਾਡੇ ਵਰਗੇ ਵੀ ਮਤਲਬ ਮੁਲਾਜ਼ਮ ਇਨਸਾਨ ਜਿਹੜੇ ਨੇ ਦੁਨੀਆ 'ਤੇ ਹੈਗੇ ਨੇ ਅਤੇ ਇਹਨਾਂ ਦੇ ਨਾਲ ਹੋਣ ਦੇ ਨਾਲ ਨਾਲ ਵੀ ਜਨਤਾ ਦਾ ਵੀ ਸੇਵਾ ਵੀ ਕਰਦੇ ਨੇ ਅਤੇ ਡਿਊਟੀ ਵੀ ਚਲੋ ਦਿੰਦੇ ਨੇ ਜੀ। ਬਹੁਤ ਵਧੀਆ ਧੰਨਵਾਦ ਕਰਕੇ ਗਏ ਨੇ ਉਹ ਅਤੇ ਇਹਨਾਂ ਨੂੰ ਵੀ ਬੜੀ ਖੁਸ਼ੀ ਹੈ ਅਤੇ ਸਾਨੂੰ ਵੀ ਬੜੀ ਖੁਸ਼ੀ ਹੈ ਇਸ ਚੀਜ਼ ਦੀ ਵੀ ਚਲੋ ਇਹੋ ਜਿਹੇ ਇਨਸਾਨ ਧਰਤੀ 'ਤੇ ਹੈਗੇ ਨੇ।
ਵਾਕਈ ਮਨ ਖੁਸ਼ ਹੁੰਦਾ ਹੈ ਜੀ ਇਹੋ ਜਿਹੀ ਸੇਵਾ ਭਾਵਨਾ ਦਾ ਜਿਹੜਾ ਆਪਣਾ ਧਰਮ ਜਿਹੜੇ ਨਿਭਾਉਂਦੇ ਨੇ ਲੋਕ, ਉਹਨਾਂ ਨੂੰ ਦੇਖ ਕੇ। ਔਰ ਸਾਡੀ ਵੀ ਆਪ ਸਭ ਨੂੰ ਅਪੀਲ ਹੈ ਕਿ ਜੇਕਰ ਕਿਸੇ ਕੋਲੋਂ ਗਲਤੀ ਨਾਲ ਕੁਝ, ਕੋਈ ਜਾਣਬੁੱਝ ਕੋਈ ਐਕਸੀਡੈਂਟ ਕਰਨ ਦਾ ਕਾਰਨ ਨਹੀਂ ਬਣਾਉਂਦਾ ਕੋਈ, ਜੇ ਕਿਸੇ ਕੋਲ ਗਲਤੀ ਨਾਲ ਇਸ ਤਰ੍ਹਾਂ ਕੁਝ ਹੋ ਵੀ ਜਾਂਦਾ ਹੈ ਤਾਂ ਉਸ ਜਿਹੜਾ ਕੋਈ ਮਜਬੂਰ, ਕੋਈ ਅਸਮਰਥ ਆਪਣਾ ਇਲਾਜ ਨਹੀਂ ਕਰਵਾ ਸਕਦਾ, ਉਸ ਦੀ ਰੁਕ ਕੇ ਮਦਦ ਜ਼ਰੂਰ ਕਰੋ, ਤਾਂ ਜੋ ਉਹ ਵੀ ਆਪਣਾ ਇਲਾਜ ਸਹੀ ਤਰੀਕੇ ਨਾਲ ਹੋ ਸਕੇ ਉਸ ਦਾ ਵੀ, ਔਰ ਉਹਦਾ ਨੁਕਸਾਨ ਵੀ ਨਾ ਜਿਹੜਾ ਹੋਇਆ ਹੈ ਉਹ ਪੂਰਾ ਹੋ ਜਾਵੇ। ਔਰ ਤੁਸੀਂ ਆਪਣਾ ਧਰਮ ਜਿਹੜਾ ਸਮਝ ਕੇ ਉਹ ਸੇਵਾ ਜ਼ਰੂਰ ਕਰੋ ਔਰ ਕਿਸੇ ਨਾਲ ਕੋਈ ਲੜਾਈ ਝਗੜਾ ਨਾ ਕਰੋ। Fastway ਨਿਊਜ਼ ਲਈ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।